ਲਓ ਜੀ ਦੋਸਤੋ, ਆਪਣੀ ਸਿੱਧੀ ਤਾਰ ਜੁੜ ਗਈ ਹੈ ਖਨੌਰੀ ਬਾਰਡਰ ਦੇ ਉੱਤੇ ਤੇ ਯਾਦਵਿੰਦਰ ਜੀ ਹੁਣੀ ਵੀ ਨਾਲ ਨੇ ਤੇ ਭੋਜਰਾਜ ਜੀ ਆਪਣੇ ਨਾਲ ਜੁੜੇ ਨੇ ਐਸਕੈਮ ਤੋਂ ਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਭੋਜਰਾਜ ਜੀ, ਜੀ ਆਇਆਂ ਨੂੰ ਜੀ, ਨਿੱਘਾ ਸਵਾਗਤ ਹੈ। ਆਪਾਂ ਆਨ ਏਅਰ ਹੈ ਜੀ। ਤੁਹਾਡੇ 2-3 ਮਿੰਟ ਹੀ ਮੈਂ ਜਿਹੜੇ ਕੀਮਤੀ ਲਵਾਂਗਾ ਜੀ। ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ ਤੇ ਸੁਣਨ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੋਜਰਾਜ ਜੀ, ਬਹੁਤ ਬਹੁਤ ਧੰਨਵਾਦ। ਜ਼ਰੂਰ ਤੁਸੀਂ ਬਿਜ਼ੀ ਹੋਵੋਗੇ ਤੇ ਬਾਰਡਰ ਦੇ ਉੱਤੇ ਹੀ ਹੋਵੋਗੇ।
ਜੀ ਬਿਲਕੁਲ।
ਕਿਹੋ ਜਿਹੇ ਹਾਲਾਤ ਨੇ ਜੀ ਬਾਰਡਰ ਦੇ ਉੱਤੇ? ਅੱਜ 25ਵਾਂ ਦਿਨ ਤਕਰੀਬਨ ਸ਼ੁਰੂ ਹੋ ਗਿਆ ਆਪਣੇ ਡੱਲੇਵਾਲ ਸਾਹਿਬ ਦੀ ਜਿਹੜੀ ਹੈ ਮਰਨ ਵਰਤਨ ਦੇ ਜੋ ਕੁਝ ਵੀ ਚੱਲ ਰਿਹਾ ਜੀ, ਕਿਵੇਂ ਦੇਖਦੇ ਹੋ?
ਦੇਖੋ, ਸਿਹਤ ਕਰਕੇ ਤਾਂ ਕਮਜ਼ੋਰੀ ਹੈ, ਮਨੋਬਲ ਕਰਕੇ ਚੜ੍ਹਦੀ ਕਲਾ ਹੈ।
ਜੀ।
ਮੋਰਚਾ ਵੀ ਚੜ੍ਹਦੀ ਕਲਾ ਦੇ ਵਿੱਚ ਹੈ।
ਜੀ।
ਠੀਕ ਹੈ, ਲੋਕ ਜਿਹੜੇ ਆ ਉਹ ਪੋਲੀਟੀਕਲ ਜਿਹੜੀਆਂ ਕਹਿ ਲਓ ਜਥੇਬੰਦੀਆਂ ਕਹਿ ਲਓ ਜਾਂ ਕੁਝ ਪੋਲੀਟੀਕਲ ਧਿਰਾਂ ਕਹਿ ਲਓ ਜਾਂ ਕੁਝ ਉਹ ਆਗੂ ਜਿਹੜੇ ਆਗੂ ਘਰਾਂ 'ਚ ਬੈਠੇ ਆ, ਪਰ ਲੇਕਿਨ ਕਿਸਾਨ ਜਿਹੜੇ ਆ ਉਹ ਆਪਣੀ ਲੜਾਈ ਨੂੰ ਸਮਝਦੇ ਹੋਏ ਮੋਰਚੇ ਵੱਲ ਨੂੰ ਤੁਰ ਪਏ ਆ।
ਜੀ, ਜੀ।
ਸੋ ਚੜ੍ਹਦੀ ਕਲਾ 'ਚ ਜ਼ਰੂਰ ਜਿੱਤਾਂਗੇ।
ਵਾਹ ਜੀ, ਇਹੀ ਉਮੀਦ ਕਰਦੇ ਹਾਂ ਜੀ। ਤੇ ਵੈਸੇ ਸੁਪਰੀਮ ਕੋਰਟ ਦਾ ਜਿਹੜਾ ਪਿਛਲੇ ਦਿਨਾਂ ਤੋਂ 3 ਦਿਨ ਲਗਾਤਾਰ ਜਿਹੜਾ ਦੀ ਉਹਨਾਂ ਦੀ ਜਿਹੜੀ ਜੀ ਅਪਡੇਟ ਆ ਰਹੀ ਹੈ ਤੇ ਅੱਜ ਵੀ ਜਿਹੜਾ ਸਿੱਧਾ ਪਹਿਲਾਂ ਤਾਂ ਕੇਂਦਰ ਤੇ, ਜਿਵੇਂ ਕਿ ਆਪਣੇ ਡੱਲੇਵਾਲ ਸਾਹਿਬ ਨੇ ਵੀ ਕਿਹਾ ਸੀ ਕਿ ਕੇਂਦਰ ਤੇ ਪੰਜਾਬ ਸਰਕਾਰ ਜਿਹੜੀ ਹੈ ਇਹਦੇ ਵਿੱਚ ਜ਼ਿੰਮੇਵਾਰ ਹੋਊਗੀ ਜੇ ਹਬੀ ਨਬੀ ਹੋ ਜਾਂਦੀ ਹੈ, ਤੇ ਅੱਜ ਤਕਰੀਬਨ ਤਕਰੀਬਨ ਸੁਪਰੀਮ ਕੋਰਟ ਨੇ ਇਹ ਨਿਰਧਾਰਤ ਕਰ ਦਿੱਤਾ ਕਿ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ ਤੇ ਕੇਂਦਰ ਨੂੰ ਕਿਤੇ ਨਾ ਕਿਤੇ ਬਰੀ ਕਰ ਦਿੱਤਾ ਇਹਦੇ ਵਿੱਚੋਂ, ਉਹਦਾ ਨਾਮ ਤੱਕ ਨਹੀਂ ਲਿਆ।
ਹੂੰ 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 ਹੂੰ
ਤੇ ਇਹਦੇ ਵਿੱਚ ਕੀ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਹਾਜ਼ਰੀ ਜਿਹੜੀ ਹੈ ਭਗਵੰਤ ਮਾਨ ਸਾਹਿਬ ਨੂੰ ਲਾਉਣੀ ਪਵੇਗੀ?
ਦੇਖੋ, ਇਹਨਾਂ ਨੇ ਹਾਜ਼ਰੀ ਜੇ ਲਵਾਈ ਤੇ ਇਹਨਾਂ ਨੇ ਕੋਈ ਚੰਗੀ ਥੋੜਾ ਲਵਾਉਣੀ ਹੈ ਜੀ ਇਹਨਾਂ ਨੇ।
ਜੀ।
ਜੋ ਹਾਲਾਤ ਨਜ਼ਰ ਆ ਰਹੇ ਹੈ ਉਹ ਇਹ ਹੈ ਕਿ ਸਰਕਾਰ ਗੱਲਬਾਤ ਕਰਨ ਵਾਲੇ ਪਾਸਿਓਂ ਤਾਂ ਬਿਲਕੁਲ ਡੈਡ ਹੈ।
ਜੀ।
ਠੀਕ ਹੈ, ਤੇ ਬਾਕੀ ਸੁਪਰੀਮ ਕੋਰਟ ਨੇ ਜਿਸ ਢੰਗ ਦੇ ਨਾਲ ਮਤਲਬ ਹਦਾਇਤ ਕੀਤੀ ਹੈ, ਇਹ ਕੋਈ ਸੰਕੇਤ ਚੰਗੇ ਨਹੀਂ।
ਜੀ।
ਤੇ ਬਾਕੀ ਚਲੋ ਸਾਡੇ ਪਹਿਰੇਦਾਰੀ ਜਿਹੜੀ ਹੈ ਉਹ ਪੂਰੀ ਹੈ। ਮੈਂ ਵੀ ਇਸ ਵੇਲੇ ਪੈਟਰੋਲਿੰਗ ਤੇ ਹਾਂ, ਜੋ ਵਲੰਟੀਅਰ ਨਾਕੇ ਲਾ ਕੇ ਪੂਰੇ ਮੋਰਚੇ ਦੇ ਵਿੱਚ ਬੈਠੇ ਆ, ਉਹਨਾਂ ਨੂੰ ਬਕਾਇਦਾ ਚੈੱਕ ਕਰਨ ਤੇ ਡਿਊਟੀ ਹੈ 9 ਤੋਂ 2 ਵਜੇ ਤੱਕ।
ਜੀ। ਜੀ। ਜੀ।
ਔਰ ਪੂਰਾ ਇਵੇਂ ਦਾ ਸਾਰਾ ਜਿਹੜਾ ਉਹ ਮੁਸਤੈਦ ਨੇ ਸਾਰੇ ਕਿ ਕਿਸੇ ਵੀ ਢੰਗ ਦੇ ਨਾਲ ਜਿਹੜਾ ਹੈਗਾ ਡੱਲੇਵਾਲ ਸਾਹਿਬ ਨੂੰ ਅਸੀਂ ਮੋਰਚੇ ਦੇ ਵਿੱਚੋਂ ਨਹੀਂ ਜਾਣ ਦੇਣਾ।
ਬਿਲਕੁਲ, ਅੱਜ ਜਿਵੇਂ ਕਿ
ਸੋ ਬਾਕੀ ਸਰਕਾਰਾਂ ਤਾਂ ਇਹੋ ਜਿਹੀਆਂ ਹਰਕਤਾਂ ਕਰਨਗੀਆਂ।
ਬਿਲਕੁਲ ਜੀ, ਅੱਜ ਜਿਵੇਂ ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਹਲਫਨਾਮਾ ਡੀਜੀਪੀ ਤੇ ਉਹਨਾਂ ਦਾ ਆਪਣਾ ਜਨਰਲ ਜਿਹੜੇ ਐਡਵੋਕੇਟ ਨੇ ਗੁਰਮਿੰਦਰ ਸਿੰਘ, ਉਹਨਾਂ ਦਾ ਪੰਜਾਬ ਸਰਕਾਰ ਵੱਲੋਂ ਜ਼ਰੂਰ ਉਹਨਾਂ ਨੂੰ ਜਮ੍ਹਾਂ ਕਰਾਉਣ ਦੇ ਲਈ ਕਿਹਾ ਸੀਗਾ ਉਹਨਾਂ ਨੇ, ਤਾਂ ਉਹਦੇ ਵਿੱਚ ਇਹ ਚੀਜ਼ ਨਸ਼ਰ ਕੀਤੀ ਹੈ ਉਹਨਾਂ ਨੇ, ਐਡਵੋਕੇਟ ਜਨਰਲ ਹੋਣਾ ਨੇ, ਕਿ ਗੁਰਮਿੰਦਰ ਹੋਣਾ ਨੇ, ਕਿ ਇਹ ਜਿਹੜਾ ਉਹਨਾਂ ਨੂੰ ਜਿਹੜਾ ਸਿਹਤ ਨੂੰ ਸੱਟ ਵੀ ਲੱਗ ਸਕਦੀ ਹੈ, ਕਿ ਜਿਹੜਾ ਇਹੋ ਜਿਹੀ ਕਾਰਵਾਈ ਨਹੀਂ ਕਰਨੀ ਚਾਹੀਦੀ ਹੈ।
ਜੀ ਜੀ।
ਵੈਸੇ ਗੱਲ ਤਾਂ ਇਹ ਖਬਰਾਂ ਦੇ ਵਿੱਚ ਕਹੀ ਗਈ ਹੈ, ਪਰ ਕਿਤੇ ਨਾ ਕਿਤੇ ਭਰੋਸੇ 'ਚ ਲੈਣ ਦੀ ਕਹਿ ਸਕਦੇ ਹਾਂ, ਚਾਹੇ ਉਹ ਕਿਸਾਨੀ ਜਥੇਬੰਦੀਆਂ ਨੇ, ਚਾਹੇ ਉਹ ਆਵਾਮ ਹੈ ਪੰਜਾਬ ਦਾ, ਜਾਂ ਖਨੌਰੀ ਬਾਰਡਰ ਦੇ ਉੱਤੇ, ਜਾਂ ਦੋਵੇਂ ਫੋਰਮ ਜਿਹੜੇ ਨੇ, ਉਹਨਾਂ ਨੂੰ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਟਰਸਟ ਦੇ ਵਿੱਚ ਲੈਣ ਦੀ ਗੱਲ ਹੈ ਕਿ ਕਾਰਵਾਈ ਹੋ ਸਕਦੀ ਹੈ ਤੁਹਾਡੇ ਅੰਦਾਜ਼ੇ ਦੇ ਮੁਤਾਬਕ?
ਨਹੀਂ, ਦੇਖੋ ਸਰਕਾਰ ਕਰ ਸਕਦੀ ਹੈ ਜੀ, ਇਸ ਗੱਲ 'ਚ ਕੋਈ ਦੋ ਰਾਇਵਾਂ ਨਹੀਂ, ਪਰ ਜਿਸ ਢੰਗ ਨਾਲ ਸਾਡੇ ਨਾਲ ਮਤਲਬ ਇੱਥੇ ਕੋਈ ਗੱਲ ਆਉਂਦੀ ਹੈ ਸਿਹਤ ਨੂੰ ਮੁੱਖ ਰੱਖ ਕੇ, ਇਹ ਤਾਂ ਸਾਡਾ ਤਾਂ ਵਿਸ਼ਾ ਹੀ ਨਹੀਂ ਹੈਗਾ ਨਾ।
ਜੀ। ਬਿਲਕੁਲ ਜੀ।
ਸਾਡਾ ਤਾਂ ਵਿਸ਼ਾ ਇਹ ਹੈ ਕਿ ਸਾਡੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ।
ਜੀ।
ਜੇਕਰ ਸਿਹਤ ਦੀ ਚਿੰਤਾ ਕਰਨੀ ਹੁੰਦੀ, ਇਸ ਚੀਜ਼ ਤੇ ਵਿਚਾਰ ਕਰਨਾ ਹੁੰਦਾ, ਤਾਂ ਫਿਰ ਮਰਨ ਵਰਤ ਲਫ਼ਜ਼ ਜਿਹੜਾ ਹੁੰਦਾ ਉਹ ਨਹੀਂ ਰੱਖਿਆ ਜਾਂਦਾ, ਫਿਰ ਮਰਨ ਵਰਤ ਤੇ ਬੈਠਣ ਦੀ ਨਹੀਂ ਕੋਈ ਤੁਕ ਹੁੰਦੀ।
ਜੀ। ਬਿਲਕੁਲ ਜੀ।
ਤੇ ਸੋ ਇਸ ਕਰਕੇ ਇਹ ਸਰਕਾਰਾਂ ਦੀ ਕੋਈ ਵੀ ਜਿਹੜੀ ਹੈਗੀ ਹੈ ਇਹਦੇ 'ਚ ਹੋਵੇ ਮਨਸ਼ਾ, ਲੇਕਿਨ ਇੱਧਰਲੇ ਪਾਸੇ ਦ੍ਰਿੜਤਾ ਔਰ ਸਰਕਾਰ ਕੋਈ ਵੀ ਕਦਮ ਜਿਹੜਾ ਉਹ ਚੱਕ ਸਕਦੀ ਹੈ ਮਾੜੇ ਤੋਂ ਮਾੜਾ।
ਜੀ। ਜੀ, ਜਿਵੇਂ ਕਿ ਕੱਲ੍ਹ ਜਿਹੜਾ ਸੀ ਮਹਾਂ ਪੰਚਾਇਤਾਂ ਨੇ, 101 ਪੰਚਾਇਤਾਂ ਜਿਹੜੀਆਂ ਨੇ ਉਹਨਾਂ ਨੇ ਕਹਿ ਸਕਦੇ ਖਾਪ ਪੰਚਾਇਤਾਂ ਜਾਂ ਮਹਾਂ ਪੰਚਾਇਤ ਜਿਹੜੀ ਹੋ ਰਹੀ ਹੈ 29 ਤਰੀਕ ਦੀ, ਉਹਨਾਂ ਨੇ ਵੀ ਐਲਾਨ ਕਰ ਦਿੱਤਾ ਹੈ। ਤੇ ਨਾਲ ਦੀ ਨਾਲ ਜਿਹੜਾ ਹੋਰ ਵੀ ਜਥੇਬੰਦੀਆਂ ਪੰਜਾਬ ਦੀਆਂ ਨੇ ਉਹਨਾਂ ਦੇ ਵੱਲੋਂ ਵੀ ਹੁੰਗਾਰਾ ਮਿਲਣ ਲੱਗਿਆ ਹੈ। ਕਿਵੇਂ ਦੇਖਦੇ ਹੋ ਅੱਜ ਡੱਲੇਵਾਲ ਸਾਹਿਬ ਨੇ, ਜਿਵੇਂ ਕਿ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਤੁਸੀਂ ਕਿਸਾਨ ਜਿੰਨੇ ਵੀ ਨੇ ਜਾਂ ਜਥੇਬੰਦੀਆਂ ਨੇ ਉਹ ਸਾਡੇ ਕੋਲ ਆਓ, ਤੇ ਅੱਜ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਡੱਲੇਵਾਲ ਸਾਹਿਬ ਦੀ ਜਿਹੜੀ ਚਿੱਠੀ ਇੱਕ ਦੋ ਦਿਨ ਪਹਿਲਾਂ ਲਿਖਣੀ ਸੀ ਉਹਨਾਂ ਨੇ ਜਾਣੀ ਸੀ, ਜਿਹੜਾ ਆਪਣੇ ਵਿਚਾਰ ਸਾਂਝੇ ਕਰ ਰਹੇ ਸਨ ਕੋਰਟ ਸਾਹਿਬਾਨਾਂ ਦੇ ਨਾਲ, ਤੇ ਅੱਜ ਉਹਨਾਂ ਦੀ ਚਿੱਠੀ ਜਿਹੜੀ ਹੈ ਪ੍ਰੈਸ ਕਾਨਫਰੰਸ ਕਰਕੇ ਵੀ ਨਸ਼ਰ ਕੀਤੀ ਗਈ ਹੈ। ਤੇ ਕਿਹੋ ਜਿਹਾ ਜਿਹੜਾ ਬਿਹੇਵ ਦੇਖਦੇ ਹੋ ਜੋ ਵੀ ਮੰਗਾਂ ਸ਼ੁਰੂ ਤੋਂ ਹੋ ਰਹੀਆਂ ਨੇ, ਚਾਹੇ ਨਰਿੰਦਰ ਮੋਦੀ ਸਾਹਿਬ ਗੁਜਰਾਤ ਦੇ ਮੁੱਖ ਮੰਤਰੀ ਸਨ, ਉਹ ਸਾਰੀਆਂ ਚੀਜ਼ਾਂ ਗਿਣਾਈਆਂ ਗਈਆਂ, ਤੇ ਮਰਨ ਵਰਤ ਦੇ ਉੱਤੇ ਪਹਿਲਾਂ ਵੀ ਬੈਠੇ ਸਨ ਦਿੱਲੀ ਦੇ ਵਿੱਚ ਵੀ, ਤਾਂ ਡੱਲੇਵਾਲ ਸਾਹਿਬ ਵੱਖਰੇ ਵੱਖਰੇ ਜਿਹੜੇ ਸੰਸਥਾਵਾਂ ਦੇ ਨਾਲ ਉਹ ਸਾਰੀਆਂ ਚੀਜ਼ਾਂ ਨਸ਼ਰ ਕੀਤੀਆਂ ਗਈਆਂ। ਕਿਹੋ ਜਿਹਾ ਲੱਗਦਾ ਹੈ ਕਿ ਕੋਈ ਸੁਪਰੀਮ ਕੋਰਟ ਇਹਦੇ ਉੱਤੇ ਸੁਣਵਾਈ ਕਰੇਗਾ ਜਾਂ ਇਹ ਕੁਝ ਨਾ ਕੁਝ ਇਹਦੇ ਉੱਤੇ ਕਿਹੋ ਜਿਹੇ ਵਿਚਾਰ ਤੁਸੀਂ ਸੋਚਦੇ ਹੋ, ਕੀ ਕਹਿ ਸਕਦੇ ਨੇ?
ਦੇਖੋ ਭੁਪਿੰਦਰ ਜੀ, ਕੋਈ ਬਹੁਤਾ ਸਰਕਾਰ ਇਸ ਚੀਜ਼ ਨੂੰ ਧਿਆਨ ਨਾਲ ਨਹੀਂ ਲੈ ਰਹੀ, ਕਿਉਂਕਿ ਜੇ ਧਿਆਨ ਹੁੰਦਾ ਸਰਕਾਰ ਦਾ ਤਾਂ ਕੱਲ੍ਹ ਜਦੋਂ ਵੀਡੀਓ ਕਾਨਫਰੰਸ ਰਾਹੀਂ ਡੱਲੇਵਾਲ ਸਾਹਿਬ ਜੀ ਉਹਨਾਂ ਦੀ ਗੱਲ ਹੋਣੀ ਸੀ ਤਾਂ ਉਹ ਕਰਵਾ ਦਿੱਤੀ ਜਾਂਦੀ।
ਜੀ।
ਜਦੋਂ ਸਿਹਤ ਢਿੱਲੀ ਹੋਈ ਤੇ ਸੁਧਾਰ ਹੋਇਆ, ਵੀਡੀਓ ਕਾਨਫਰੰਸ 'ਤੇ ਗੱਲ ਹੋਣ ਲੱਗੀ ਤਾਂ ਕੋਈ ਨਾ ਕੋਈ ਟੈਕਨੀਕਲ ਕਾਰਨ ਬਣਾ ਕੇ ਤੇ ਇੱਧਰਲੇ ਪਾਸਿਓਂ ਉੱਧਰ ਆਵਾਜ਼ ਹੀ ਨਹੀਂ ਗਈ।
ਕਿਆ ਬਾਤ ਹੈ ਜੀ।
ਠੀਕ ਹੈ। ਸੋ ਇਹ ਜਿੱਦਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਸੀਗਾ ਕਿ ਇਹ ਨਾ ਕੁਝ ਸਾਜ਼ਿਸ਼ਾਂ ਹੀ ਕੀਤੀਆਂ ਜਾਂਦੀਆਂ ਨੇ।
ਜੀ।
ਸਰਕਾਰ ਬਿਲਕੁਲ ਜਿਹੜੀ ਹੈ ਸੰਜੀਦਾ ਨਹੀਂ, ਗੱਲਬਾਤ ਕਰਨ ਵਾਲੇ ਮੂਡ 'ਚ ਨਹੀਂ, ਨਾ ਉਹ ਕੁਛ ਗੱਲ ਕਰ ਰਹੀ ਹੈ।
ਜੀ
ਸੁਪਰੀਮ ਕੋਰਟ ਦੀ ਵੀ ਜਿਹੜੀ ਕਾਰਵਾਈ ਆ ਰਤਾ ਵੀ ਜਿਹੜੀ ਆ ਤਸੱਲੀ ਬਖਸ਼ ਨਹੀਂ ਹੈਗੀ।
ਜੀ
ਸੁਪਰੀਮ ਕੋਰਟ ਇੱਧਰ ਨੂੰ, ਜੇਕਰ ਸੁਪਰੀਮ ਕੋਰਟ ਨੂੰ ਇੰਨੀ ਚਿੰਤਾ ਹੈ ਤਾਂ ਸੁਪਰੀਮ ਕੋਰਟ ਜ਼ੋਰ ਲਾਏ ਹਾਂ, ਜਿਵੇਂ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ ਕਿ ਜੋ 11 ਦੇ ਵਿੱਚ ਬਤੌਰੇ ਮੁੱਖ ਮੰਤਰੀ ਇਹਨਾਂ ਨੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਲਿਖਿਆ, ਜੋ 18 ਦੇ ਵਿੱਚ ਜਦੋਂ ਅੰਨਾ ਹਜ਼ਾਰੇ ਤੇ ਡੱਲੇਵਾਲ ਜੀ ਮਰਨ ਵਰਤ ਤੇ ਬੈਠੇ ਸੀ ਉਸ ਵੇਲੇ ਜਿਹੜੀਆਂ ਗੱਲਾਂ ਮੰਨੀਆਂ ਗਈਆਂ, ਜੋ 21 ਵਾਲਾ ਅੰਦੋਲਨ ਜਦੋਂ ਮੁਲਤਵੀ ਹੋਇਆ ਤੇ ਉਸ ਵੇਲੇ ਜੋ ਲੈਟਰ ਦੇ ਕੇ ਜੋ ਵਾਅਦੇ ਕੀਤੇ, ਸੋ ਇਹਨਾਂ ਚੀਜ਼ਾਂ ਨੂੰ ਮਤਲਬ ਲਾਗੂ ਕਰਨ ਦੇ ਵਿੱਚ ਇਹਨਾਂ ਨੂੰ ਤਕਲੀਫ ਕੀ ਹੈ?
ਜੀ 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 ਜੀ
ਇਹਨਾਂ ਨੂੰ ਕਿਉਂ ਨਹੀਂ ਸੈਂਟਰ ਗਵਰਨਮੈਂਟ ਇਹ ਗੱਲ, ਸੈਂਟਰ ਗਵਰਨਮੈਂਟ ਨੂੰ ਇਹ ਗੱਲ ਸੁਪਰੀਮ ਕੋਰਟ ਕਹਿੰਦੀ ਕਿ ਤੁਸੀਂ ਇਹਦੇ ਤੇ ਅਮਲ ਕਰੋ ਜਿਹੜੀਆਂ ਕਿ ਤੁਸੀਂ ਖੁਦ ਹੀ ਮਤਲਬ ਗੱਲਾਂ ਮੰਨੀਆਂ ਹੋਈਆਂ ਨੇ।
ਜੀ ਜੀ
ਸੋ ਇਸ ਲਈ ਮਤਲਬ ਹਾਲ ਦੀ ਘੜੀ ਜਿਹੜੀ ਹੈਗੀ ਕਿਸੇ ਵੀ ਪਾਸਿਓਂ ਕੋਈ ਜਿਹੜੀ ਗੱਲਬਾਤ ਹੈਗੀ ਆ ਉਹ ਤਸੱਲੀ ਬਖਸ਼ ਨਹੀਂ ਹੈਗੀ। ਹਾਂ, ਇਸ ਗੱਲ ਦੇ ਅਸੀਂ ਧੰਨਵਾਦੀ ਹਾਂ ਕਿ ਜਿਹੜੇ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਲੋਕ ਜਿਹੜੇ ਹੈ ਉਹ ਜੁੜਨੇ ਸ਼ੁਰੂ ਹੋ ਗਏ ਨੇ, ਲੋਕ ਆ ਰਹੇ ਨੇ।
ਜੀ ਜੀ
ਸੋ ਲੋਕਾਂ ਦੇ ਦਬਾਅ ਦੇ ਨਾਲ ਹੀ ਕਿਤੇ ਕੱਲ੍ਹ ਨੂੰ ਕੋਈ ਮੋੜ ਜਿਹੜਾ ਇਵੇਂ ਦਾ ਬਣ ਜੇ, ਤੇ ਹਾਲ ਦੀ ਘੜੀ ਸਰਕਾਰਾਂ ਤੇ ਕੋਰਟਾਂ ਵੀ ਸੰਜੀਦਾ ਨਹੀਂ, ਸਾਰੇ ਖਾਨਾ ਪੂਰਤੀ ਲਈ ਲੱਗੀਆਂ।
ਜੀ ਜੀ। ਜਿਵੇਂ ਕਿ ਭੋਜਰਾਜ ਜੀ ਆਖਰੀ ਸਵਾਲ ਹੈ ਕਿ ਕੁਝ ਦੋਸਤਾਂ ਦੇ ਇਹ ਵੀ ਸਵਾਲ ਆਏ ਸੀ ਜਦੋਂ ਆਪਾਂ ਪਹਿਲਾਂ ਵੀ ਇੱਕ ਦਿਨ ਗੱਲਬਾਤ ਕੀਤੀ ਪਿਛਲੇ ਹਫ਼ਤੇ ਦੇ ਵਿੱਚ, ਕਿ ਉਹਦੇ ਵਿੱਚ ਇਹ ਗੱਲ ਕੀਤੀ ਗਈ ਕਿ ਜਦੋਂ ਇਹ ਤਾਂ ਨਹੀਂ ਚਾਹੁੰਦੇ ਪਰ ਆ ਬਹੁਤ ਡਿਵੈਲਪਮੈਂਟ ਹੋਈ ਹੈ ਜਿਹੜਾ ਪਿਛਲੇ ਹਫ਼ਤੇ ਤੋਂ ਬਾਅਦ ਜੋ ਵੀ ਕਿਸਾਨੀ ਸੰਘਰਸ਼ ਚੱਲ ਰਹੇ ਨੇ, ਉਹਦੇ ਵਿੱਚ ਡੱਲੇਵਾਲ ਸਾਹਿਬ ਦਾ ਅੱਜ 25ਵਾਂ ਦਿਨ ਹੈ। ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਉਹ ਹੋਰ ਵੀ ਅੱਗੇ ਜਿਹੜਾ ਹੈ ਸੇਧ ਦਿੰਦੇ ਰਹਿਣ ਤੇ ਇਸੇ ਤਰ੍ਹਾਂ ਆਪਣੀ ਸਿਹਤਯਾਬ ਹੋਣ। ਤੇ ਉਹਦੇ ਵਿੱਚ ਇੱਕ ਦੋ ਸਵਾਲ ਜਿਹੜੇ ਨੇ ਬਾਹਰ ਬੈਠੇ ਆਪਣੇ ਕਹਿ ਸਕਦੇ ਹਾਂ ਸਰੋਤਾ ਪਰਿਵਾਰ ਦੇ ਵਿੱਚੋਂ ਹੀ ਨੇ, ਜਿੱਦਾਂ ਕਿ ਤੁਸੀਂ ਕਿਹਾ ਸੀ ਕਿ ਆਪਾਂ ਲਿਸਟ ਬਣਾਈ ਹੋਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਪਿੱਛੇ ਲਿਸਟ ਦੇ ਵਿੱਚ ਹੈ ਡੱਲੇਵਾਲ ਸਾਹਿਬ ਜੇਕਰ ਹਬੀ ਨਬੀ ਹੋ ਜਾਂਦੀ ਹੈ ਤਾਂ ਹੋਰ ਵੀ ਲਾਈਨ ਦੇ ਵਿੱਚ ਬਹੁਤ ਸਾਰੇ ਕਹਿ ਸਕਦੇ ਹਾਂ ਨੁਮਾਇੰਦੇ ਬੈਠੇ ਨੇ ਪਿੱਛੇ ਕਿ ਉਹ ਚੱਲਣਗੇ ਨਾਲ। ਪਰ ਇੱਕ ਆਪਣੇ ਔਜਲਾ ਸਾਹਿਬ ਦਾ ਸਵਾਲ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਡੱਲੇਵਾਲ ਸਾਹਿਬ, ਕੁਝ ਲੋਕ ਇਹ ਵੀ ਸੋਚਦੇ ਨੇ ਕਿ ਡੱਲੇਵਾਲ ਸਾਹਿਬ ਨੂੰ ਜਿਹੜਾ ਮਜਬੂਰ ਕਰਕੇ ਜਾਂ ਇੱਕ ਇਮੋਸ਼ਨਲ ਇੱਥੇ ਤੱਕ ਲਿਆਂਦਾ ਗਿਆ ਉਹਨਾਂ ਨੂੰ, ਜਿਹੜਾ ਇੱਕ ਬਹੁਤ ਸੂਝਵਾਨ ਉਹ ਨੇਤਾ ਨੇ, ਪਰ ਪੰਧੇਰ ਸਾਹਿਬ ਤੇ ਹਰ ਵੇਲੇ ਸ਼ੱਕ ਦੀ ਨਜ਼ਰ ਜਾਂਦੀ ਹੈ ਜੀ, ਰਹਿੰਦੀ ਹੈ, ਉਹ ਕਿਤੇ ਨਾ ਕਿਤੇ ਇੱਥੋਂ ਫਿਰ ਉਹ ਸਵਾਲ ਖੜ੍ਹਾ ਹੁੰਦਾ ਹੈ ਕਿ ਆਉਣ ਵਾਲੇ ਦੂਸਰੇ ਨੰਬਰ ਦੇ ਉੱਤੇ ਡੱਲੇਵਾਲ ਸਾਹਿਬ ਤੋਂ ਬਾਅਦ ਰੱਬ ਤਾਂ ਨਾ ਕਰੇ ਇਹ ਚੀਜ਼ਾਂ ਹੋਣ ਵਾਪਰਨ, ਪਰ ਜੇ ਭਾਣਾ ਵਾਪਰ ਜਾਂਦਾ ਕੋਈ ਐਸਾ ਤਾਂ ਉਸ ਤੋਂ ਬਾਅਦ ਪੰਧੇਰ ਸਾਹਿਬ ਨੂੰ ਮਤਲਬ ਕਿ ਉਹ ਪੰਧੇਰ ਸਾਹਿਬ ਇਸ ਸਥਾਨ ਦੇ ਉੱਤੇ ਇਹ ਸਥਾਨ ਲੈਣਗੇ ਜੀ, ਮਰਨ ਵਰਤ ਬੈਠਣਗੇ
ਨਹੀਂ, ਦੇਖੋ ਇਹ ਸਾਫ਼ ਹੈ ਪੰਧੇਰ ਸਾਹਿਬ ਨਹੀਂ ਬੈਠਣਗੇ। ਇਹ ਸਾਡੇ SKM non political ਦੇ ਹੀ ਆਗੂ ਨੇ ਸੁਖਜੀਤ ਸਿੰਘ ਹਰਦੋ ਝੰਡੇ, ਜਿਹੜੇ ਕਿ ਜਦੋਂ ਡੱਲੇਵਾਲ ਸਾਹਿਬ ਨੂੰ 26 ਤਰੀਕ ਨੂੰ ਸੁਬਾਹ ਪੁਲਿਸ ਨੇ ਮਰਨ ਵਰਤ ਰੱਖਣ ਵਾਲੇ ਦਿਨ, ਆਰੰਭ ਕਰਨ ਵਾਲੇ ਦਿਨ ਹੀ ਚੱਕ ਕੇ DMC ਲੈ ਗਏ ਸੀ।
ਜੀ? ਪਹਿਲਾਂ ਵੀ ਬੈਠੇ ਸੀ ਜੀ।
ਤਾਂ ਇਹਨਾਂ ਦੀ ਗੈਰ ਹਾਜ਼ਰੀ ਜਿਨ੍ਹਾਂ ਨੇ ਮਰਨ ਵਰਤ ਆਰੰਭ ਕੀਤਾ ਸੀ ਉਹੀ ਦੂਸਰੇ ਨੰਬਰ ਤੇ ਹੈ।
ਜੀ।
ਫਿਰ ਤੀਸਰੇ ਨੰਬਰ ਦੇ ਉੱਤੇ ਜਿਹੜਾ ਉਹ ਇੰਦਰਜੀਤ ਸਿੰਘ ਕੋਟਬੁੱਢਾ ਜੀ, ਚੌਥੇ ਨੰਬਰ ਦੇ ਉੱਤੇ ਜਿਹੜਾ ਸੁਖਜਿੰਦਰ ਸਿੰਘ ਖੋਸਾ ਜੀ ਨੇ।
ਜੀ।
ਸੋ ਇਹ SKM non political ਦੇ ਪਰਿਵਾਰ ਦੇ ਵਿੱਚੋਂ ਹੀ ਜਿਹੜੇ ਆਗੂ ਨੇ ਉਹ ਇਸ ਲੜੀ ਦੇ ਵਿੱਚ ਆਪਣੇ ਨਾਮ ਲਿਖਵਾ ਚੁੱਕੇ ਆ।
ਜੀ। ਜੀ, ਇਸੇ ਕਰਕੇ ਹੀ ਜਿਹੜਾ ਸਰੋਤਾ ਪਰਿਵਾਰ ਦੇ ਵਿੱਚ ਦਰਸ਼ਕਾਂ ਦੇ ਜਾਂ ਆਮ ਜਿਹੜਾ ਕੋਈ ਵੀ ਕਿਸਾਨੀ ਦੇ ਨਾਲ ਜੁੜਿਆ ਹੋਇਆ ਜਾਂ ਸਿਆਸਤ ਨੂੰ ਥੋੜ੍ਹਾ ਬਹੁਤਾ ਜਾਣਦਾ ਪਛਾਣਦਾ, ਉਹਨਾਂ ਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਹੈ ਕਿ ਪੰਧੇਰ ਸਾਹਿਬ ਕਿਉਂ ਨਹੀਂ ਜੀ? ਹਾਂਜੀ ਭੋਜਰਾਜ ਜੀ, ਥੋੜ੍ਹਾ ਜਿਹਾ ਨੈਟਵਰਕ ਦੇ ਵਿੱਚ। ਹਾਂਜੀ ਭੋਜਰਾਜ ਜੀ, ਆਵਾਜ਼ ਆ ਰਹੀ?
ਜੀ ਆਵਾਜ਼ ਰੁਕੀ ਜੀ, ਆਵਾਜ਼ ਨਹੀਂ ਮੈਨੂੰ ਹੁਣ ਆਈ ਆ, ਸਵਾਲ ਨਹੀਂ ਮੇਰੇ ਕੋਲ ਪਹੁੰਚ ਸਕਿਆ।
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ ਸੀ ਕਿ ਹਾਂਜੀ, ਦੁਬਾਰਾ ਰਿਪੀਟ ਕਰ ਦਿੰਦਾ ਕਿ ਤਾਂ ਹੀ ਕਰਕੇ ਕਿਤੇ ਨਾ ਕਿਤੇ ਜਿਹੜਾ ਸਰੋਤਾ ਪਰਿਵਾਰ ਹੈ, ਦਰਸ਼ਕ ਨੇ ਜਾਂ ਅਸੀਂ ਵੀ ਹਾਂ ਜਾਂ ਪੋਲੀਟੀਕਲ ਸਿਸਟਮ ਨੂੰ ਥੋੜ੍ਹਾ ਬਹੁਤਾ ਜੋ ਸਮਝਦੇ ਨੇ, ਉਹ ਤਾਂ ਕਰਕੇ ਬਾਰ-ਬਾਰ ਸੂਈ ਜਿਹੜੀ ਆ ਪੰਧੇਰ ਸਾਹਿਬ 'ਤੇ ਲਿਆਉਂਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਉਂ ਨਹੀਂ ਇਹ ਚੀਜ਼ਾਂ ਜਿਹੜੀਆਂ ਨੇ, ਜੇਕਰ ਡੱਲੇਵਾਲ ਸਾਹਿਬ ਕਰ ਸਕਦੇ ਨੇ ਤੇ ਪੰਧੇਰ ਸਾਹਿਬ ਕਿਉਂ ਨਹੀਂ ਜੀ?
ਨੈਟਵਰਕ ਅਸਲ 'ਚ ਨਾ ਇੱਥੇ ਬਾਰਡਰ ਤੇ ਘੱਟ ਜਾਂਦਾ ਕਈ ਵਾਰ ਨਾ। ਦੇਖੋ, ਆਵਾਜ਼ ਫੇਰ ਮੇਰੇ ਕੋਲ ਸਾਫ਼ ਨਹੀਂ ਆਈ, ਪਰ ਮੈਨੂੰ ਲੱਗਦਾ ਵੀ ਮੈਂ ਤੁਹਾਡੀ ਗੱਲ ਨਾਲ ਸਮਝ ਗਿਆ ਕਿ ਦੇਖੋ ਇਹ ਫੋਰਮ ਨੇ ਦੋ,
ਜੀ। ਹਾਂਜੀ।
ਹੈ ਨਾ, ਪਹਿਲਾਂ ਤਾਂ ਵੱਖੋ ਵੱਖ ਜਥੇਬੰਦੀਆਂ, ਫਿਰ ਇੱਕ ਇੱਕ ਫੋਰਮ ਬਣਿਆ, ਇੱਕ KMM ਤੇ ਇੱਕ SKM non political.
ਜੀ। ਜੀ।
ਫਿਰ ਇੱਕ ਸਾਂਝੀ ਸਮਝ ਬਣੀ ਵੀ ਆਪਾਂ ਜਿਹੜੀ ਹੈ ਇਹਦੇ ਉੱਤੇ ਲੜਾਈ ਲੜਨੀ ਹੈ, ਕਿਉਂਕਿ ਹਰੇਕ ਜਥੇਬੰਦੀ ਦਾ ਆਪਣਾ ਆਪਣਾ ਜਿਹੜਾ ਹੈਗਾ ਲੜਾਈ ਲੜਨ ਦਾ ਢੰਗ ਤਰੀਕਾ ਹੁੰਦਾ।
ਜੀ। ਜੀ।
ਸੋ SKM non political ਕਹਿੰਦਾ ਹੈ ਕਿ ਆਪਾਂ ਜਿਹੜਾ ਉਹ ਇਸ ਢੰਗ ਦੇ ਨਾਲ ਲੜਾਈ ਦੇਣੀ ਹੈ, ਹੋਰ ਕੋਈ ਚਾਰਾ ਨਹੀਂ।
ਜੀ।
ਸੋ ਇਸ ਦੇ ਰੋਸ ਵਜੋਂ ਜਿਹੜਾ ਹੈਗਾ ਉਹ KMM ਜਿਹੜਾ ਕਿ ਪੰਧੇਰ ਦਾ ਥੜਾ ਹੈ, ਉਹ ਚਾਹੁੰਦਾ ਸੀ ਕਿ ਅਸੀਂ ਅੱਗੇ ਦਿੱਲੀ ਵੱਲ ਨੂੰ, ਕਹਿਣ ਤੋਂ ਭਾਵ ਵਧਣਾ। ਪ੍ਰੋਗਰਾਮ ਜਿਹੜੇ ਆ ਸਾਂਝੀ ਸਮਝ ਦੇ ਨਾਲ ਤੈਅ ਹੋਏ ਆ ਦੋਨਾਂ ਦੇ, ਲੰਬੀਆਂ ਮੀਟਿੰਗਾਂ ਹੁੰਦੀਆਂ।
ਜੀ।
ਜੇਕਰ ਡੱਲੇਵਾਲ ਸਾਹਿਬ ਦੱਸ ਦੇਣ, ਉਹਨਾਂ ਦੇ 10 ਦਿਨ ਤੋਂ ਬਾਅਦ ਕਾਰਵਾਈ ਜਿਹੜੀ ਆ ਸਰਕਾਰ ਕੋਲ ਨਹੀਂ ਆਰੰਭਦੀ ਤਾਂ ਆਪਾਂ ਦਿੱਲੀ ਵੱਲ ਨੂੰ ਕੂਚ ਕਰਾਂਗੇ।
ਜੀ।
ਸੋ ਉਸੇ ਪ੍ਰਕਿਰਿਆ ਦੇ ਤਹਿਤ ਜਿਹੜਾ ਦੋਨੋਂ ਬੇਸ਼ੱਕ ਦੋਨਾਂ ਫੋਰਮਾਂ ਦੀ ਸਹਿਮਤੀ ਦੇ ਨਾਲ ਹੈ, ਪਰ ਦੋਨੋਂ ਹੀ ਜਿਹੜਾ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੀ ਜਿਹੜੀ ਹੈ ਉਹ ਇੱਕ ਲੜੀ ਹੈ।
ਜੀ। ਜੀ।
KMM ਜਿਹੜੇ ਆ ਉਹ ਮਰਜੀਵੜਿਆਂ ਦੇ ਜਥੇ ਜਿਹੜੇ ਅੱਗੇ ਭੇਜ ਰਹੀ ਹੈ, ਔਰ SKM ਜਿਹੜਾ ਨਾਨ ਪੋਲੀਟੀਕਲ ਹੈ ਉਹ ਲੜੀਵਾਰ ਮਰਨ ਵਰਤ ਆਰੰਭ ਕਰ ਰਿਹਾ। ਦੋਨੋਂ ਧਿਰਾਂ ਜਿਹੜੀਆਂ ਹੈਗੀਆਂ ਨੇ ਉਹ ਸਾਂਝੀ ਸਮਝ ਦੇ ਨਾਲ ਸਰਕਾਰ ਦੇ ਉੱਤੇ ਦਬਾਅ ਬਣਾਉਣ ਲਈ ਹੀ ਲੜ ਰਹੀਆਂ ਨੇ।
ਜੀ, Thank you ਜੀ। ਤੇ ਜੇ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ ਤੇ ਕਿਹੋ ਜਿਹਾ, ਆਖਰ ਦੇ ਵਿੱਚ ਇਹੀ ਕਹਾਂਗਾ, ਦੇਰ ਰਾਤ ਹੋਈ ਹੋਈ ਹੈ, ਤੁਸੀਂ ਧੰਨਵਾਦ, ਤੁਸੀਂ ਸਮਾਂ ਦਿੱਤਾ ਹੈ, ਤੇ ਜਾਂਦੇ ਜਾਂਦੇ ਕੋਈ ਸੁਨੇਹਾ ਹੋਵੇ ਜੀ।
ਜੀ ਬਸ ਸੁਨੇਹਾ ਤਾਂ ਅਰਦਾਸ ਬੇਨਤੀ ਜਿਹੜੀ ਹੈ ਭੈਣ ਭਰਾਵਾਂ ਦੀ, ਜਿਹੜੇ ਆਪੋ ਆਪਣੇ ਇਸ਼ਟ ਦੇ ਮੁਤਾਬਕ, ਪਹਿਲੀ ਗੱਲ ਤਾਂ ਪਰਮਾਤਮਾ ਇੱਕ ਹੀ ਹੈ, ਸੋ ਇਸ ਵੇਲੇ ਤੋਂ ਮੈਂ ਇਹ ਕਹਿ ਸਕਦਾ ਕਿ ਅਰਦਾਸ ਬੇਨਤੀ ਜਿਹੜੀ ਹੈ ਉਹ ਕਰਨੀ ਹੀ ਬਣਦੀ ਹੈ ਕਿ ਸਤਿਗੁਰ ਡੱਲੇਵਾਲ ਸਾਹਿਬ ਜੀ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਸਰਕਾਰਾਂ ਨੂੰ ਸੁਮੱਤ ਆਵੇ, ਇਹ ਜੋ ਮਸਲੇ ਹੈ ਉਹ ਹੱਲ ਹੋ ਜਾਣ।
ਜੀ। ਬਿਲਕੁਲ ਜੀ। ਜੀ। ਬਿਲਕੁਲ ਜੀ, thank you Bhojraj ਜੀ।
ਤੇ ਸੋ ਮੋਰਚਾ ਚੜ੍ਹਦੀ ਕਲਾ ਦੇ ਨਾਲ ਜਿਹੜਾ ਉਹ ਨੇਪਰੇ ਚੜ੍ਹੇ।
ਜੀ। ਜੀ।
ਤੇ ਬਾਕੀ ਸਾਥ ਸਹਿਯੋਗ ਜਿਹੜੇ ਕੋ ਹਾਲ ਦੀ ਘੜੀ ਸੱਜਣ ਨਹੀਂ ਪਹੁੰਚੇ, ਉਹ ਮੋਰਚੇ ਦੇ ਉੱਤੇ ਆਪਣੀ ਹਾਜ਼ਰੀ ਲਵਾਉਣ, ਚਾਹੇ ਉਹ ਇੱਕ ਦਿਨ ਵਾਸਤੇ ਆਉਣ, ਚਾਹੇ 2 ਦਿਨ ਵਾਸਤੇ ਆਉਣ।
ਜੀ। ਜੀ। ਜੀ।
ਔਰ ਜਿਨ੍ਹਾਂ ਦੇ ਕੋਲੇ ਕੋਈ ਸਮਾਂ ਨਹੀਂ ਵੀ, ਮੈਂ ਉਹਨਾਂ ਨੂੰ ਇਹ ਵੀ ਬੇਨਤੀ ਕਰਦਾ ਕਿ ਯਤਨ ਕਰੋ ਇੱਥੇ ਪਹੁੰਚਣ ਦਾ। ਜਿਨ੍ਹਾਂ ਕੋਲ ਕੋਈ ਥੋੜ੍ਹੀ ਗੁੰਜਾਇਸ਼ ਹੈਗੀ ਹੈ, ਉਹ ਜ਼ਿਆਦਾ ਸਮਾਂ ਕੱਢ ਕੇ ਤੇ ਪੱਕੇ ਤੌਰ ਦੇ ਉੱਤੇ ਇੱਥੇ ਬੈਠਣ, ਤਾਂ ਹੀ ਸਰਕਾਰਾਂ ਦੇ ਉੱਤੇ ਦਬਾਅ ਬਣੇਗਾ।
ਜੀ। ਜੀ। ਪ੍ਰੈਸ਼ਰ ਬਣ ਸਕਦਾ
ਸਾਨੂੰ ਆਪਣੇ ਘਰਾਂ ਦੇ ਸੁੱਖ ਜਿਹੜੇ ਆ ਉਹ ਤਿਆਗਣੇ ਪੈਣਗੇ, ਤਾਂ ਹੀ ਆਪਾਂ ਨੂੰ ਜਿਹੜਾ ਆਉਣ ਵਾਲਾ ਸਮਾਂ ਅਸੀਂ ਆਪਣੇ ਖੇਤਾਂ ਦੇ ਜਿਹੜੇ ਉਹ ਮਾਲਕ ਬਣੇ ਰਵਾਂਗੇ।
ਜੀ। ਬਿਲਕੁਲ ਜੀ, thank you Bhojraj ਜੀ, ਬਹੁਤ ਬਹੁਤ ਸ਼ੁਕਰੀਆ ਜੀ। ਇੱਥੇ ਇਸੇ ਤਰ੍ਹਾਂ ਸੰਪਰਕ ਦੇ ਵਿੱਚ ਬਣੇ ਰਵਾਂਗੇ ਜੀ।
ਸ਼ੁਕਰਾਨਾ, ਸ਼ੁਕਰਾਨਾ ਭਾਜੀ, ਧੰਨਵਾਦ ਤੁਹਾਡਾ ਜੀ, ਸ਼ੁਕਰੀਆ।
Thank you ਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ। ਜੀ ਦੋਸਤੋ, ਇਹ ਸਨ ਜੀ ਭੋਜਰਾਜ ਜੀ ਆਪਣੇ ਨਾਲ SKM non political ਜਿਹੜੇ ਨੇ ਆਪਣੇ Sukhdev Singh Bhojraj ਜੀ ਜੁੜੇ ਸਨ ਜੀ।